ਰਾਜਾ ਫਤਿਹ ਚੰਦ ਮੈਣੀ ਤੇ ਉਸ ਦੀ ਰਾਣੀ ਪਰਮਾਤਮਾ ਦੇ ਬੜੇ ਭਗਤ ਸਨ। ਪਰਮਾਤਮਾ ਨੇ ਉਹਨਾਂ ਨੂੰ ਦੁਨੀਆ ਦੇ ਸਾਰੇ ਸੁੱਖ ਦਿੱਤੇ ਸਨ, ਕੇਵਲ ਇੱਕੋ ਥੁੜ ਸੀ, ਸੰਤਾਨ ਦੀ। ਉਹਨਾਂ ਦੇ ਘਰ ਕੋਈ ਬਾਲ ਨਹੀਂ ਸੀ। ਦੋਵੇਂ ਪਤੀ ਪਤਨੀ ਇਸ ਗੱਲੋਂ ਝੁਰਦੇ ਰਹਿੰਦੇ। ਰਾਣੀ ਬਾਲ ਗੋਬਿੰਦ ਜੀ ਨੂੰ ਹੋਰ ਬਾਲਕਾਂ ਨਾਲ ਖੇਡਦਾ ਵੇਖਦੀ ਤਾਂ ਉਸ ਨੂੰ ਬਾਲ ਗੋਬਿੰਦ ਦੀ ਸ਼ਕਲ ਸੂਰਤ ਬਹੁਤ ਸੋਹਣੀ ਲੱਗਦੀ। ਇੱਕ ਦਿਨ ਉਸ ਦੇ ਮਨ ਵਿੱਚ ਆਇਆ, ਕਾਸ਼ ਐਸਾ ਬਾਲਕ ਉਸ ਦੇ ਘਰ ਵੀ ਹੁੰਦਾ। ਇਹ ਗੱਲ ਉਹਨਾਂ ਨੇ ਪੰਡਤ ਸ਼ਿਵਦੱਤ ਨਾਲ ਸਾਂਝੀ ਕੀਤੀ। ਉਹਨਾਂ ਆਖਿਆ ਕਿ ਤੁਸੀਂ ਸਵੇਰੇ ਇਸ਼ਨਾਨ ਕਰਕੇ ਗੁਰੂ ਜੀ ਦਾ ਧਿਆਨ ਧਰਿਆ ਕਰੋ। ਉਹ ਹਰ ਰੋਜ਼ ਇਵੇਂ ਹੀ ਕਰਦੇ ਰਹੇ। ਇੱਕ ਦਿਨ ਇੱਕ ਰੱਬੀ ਨੂਰ ਵਾਲੇ ਬਾਲਕ ਨੇ ਰਾਣੀ ਦੀ ਗੋਦ ਵਿੱਚ ਬੈਠ ਕੇ ਗਲਵੱਕੜੀ ਪਾ ਕੇ ਆਖਿਆ, ਮਾਂ ਜੀ, ਮੈਂ ਆ ਗਿਆ। ਤੇ ਰਾਣੀ ਨੇ ਬਾਲ ਗੋਬਿੰਦ ਨੂੰ ਛਾਤੀ ਨਾਲ ਘੁੱਟ ਲਿਆ, ਜਿਵੇਂ ਡਰਦੀ ਹੋਵੇ ਕਿ ਉਹ ਕਿਤੇ ਸੁਪਨਾ ਨਾ ਦੇਖਦੀ ਹੋਵੇ ਤੇ ਇਹ ਸੁੱਖ ਸੁਪਨਾ ਕਿਤੇ ਟੁੱਟ ਨਾ ਜਾਵੇ। ਦੋਵੇਂ ਮਾਂ ਪੁੱਤ ਕਿੰਨਾ ਚਿਰ ਇਸ ਪਿਆਰ ਗਲਵੱਕੜੀ ਦੇ ਇਲਾਹੀ ਸਵਾਦ ਵਿੱਚ ਡੁੱਬੇ ਰਹੇ। ਫਿਰ ਬਾਲ ਗੋਬਿੰਦ ਜੀ ਨੇ ਹੌਲੀ ਜਿਹੀ ਮੱਖ ਮਿੱਠੀ ਆਵਾਜ਼ ਵਿੱਚ ਕਿਹਾ, ਮਾਂ ਜੀ, ਸਾਡੀਆਂ ਪੂਰੀਆਂ ਤੇ ਘੁੰਗਣੀਆਂ ਕਿੱਥੇ ਐ? ਰਾਜਾ ਤੇ ਰਾਣੀ ਬਹੁਤ ਖੁਸ਼ ਹੋਏ। ਰਾਣੀ ਨੇ ਛੋਲੇ ਤੇ ਪੂਰੀਆਂ ਲਿਆ ਕੇ ਗੁਰੂ ਜੀ ਨੂੰ ਭੇਟ ਕੀਤੀਆਂ। ਬਾਲ ਗੋਬਿੰਦ ਜੀ ਨੇ ਆਪਣੇ ਸੰਗੀਆਂ ਨੂੰ ਵੀ ਬੁਲਾ ਲਿਆ ਅਤੇ ਸਾਰੇ ਰਲ ਕੇ ਛਕਣ ਲੱਗੇ। ਉਹ ਫਿਰ ਮਹਿਲ ਵਿੱਚ ਖੇਡਦੇ ਰਹੇ। ਉਸ ਤੋਂ ਅਗਲੇ ਦਿਨ ਵੀ। ਤੇ ਹੁਣ ਨਿੱਤ ਦਾ ਨੇਮ ਬਣ ਗਿਆ ਸੀ। ਰਾਣੀ ਖੁਸ਼ ਸੀ ਕਿ ਉਸ ਦੀ ਸਖਣੀ ਗੋਦ ਭਰ ਗਈ ਤੇ ਰਾਜਾ ਵੀ ਖੁਸ਼ ਸੀ। ਇੱਥੇ ਹੁਣ ਗੁਰਦੁਆਰਾ ਮੈਣੀ ਸੰਗਤ ਸੰਸ਼ੋਭਿਤ ਹੈ, ਜਿੱਥੇ ਛੋਲੇ ਪੂੜੀਆਂ ਦਾ ਪ੍ਰਸ਼ਾਦ ਮਿਲਦਾ ਹੈ।